ਅੱਛਾ।
ਆ ਜਾਓ ਵੀ, ਆ ਜਾਓ।
ਦੇਖਿਆ ਨਾ ਲਾਇਆ ਕੰਮ ਤੇ।
ਤੇ ਕੰਮ ਤਾਂ ਮੈਂ ਵੈਸੇ ਵੀ ਪਹਿਲਾਂ ਕਰਦਾ ਹੀ ਆ। ਉਹ ਉਹ ਗੱਲ ਵੱਖਰੀ ਆ ਵੀ ਜਿਹੜੀ ਗਿਣਤੀ ਨਹੀਂ ਹੁੰਦੀ।
ਕਰਦਾ ਤੂੰ ਕੰਮ। ਹੂੰ।
ਤੇ ਆਹੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ, ਅਸੀਂ ਵੀ ਬਹੁਤ ਵਧੀਆ। ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਨਵੇਂ ਵਲੋਗ 'ਚ। ਮਾਫੀ ਚਾਹੁੰਦੇ ਆ, ਕਈ ਦਿਨ ਅਸੀਂ ਵਲੋਗ ਨਹੀਂ ਪਾ ਸਕੇ, ਉਹਦੇ ਪਿੱਛੇ ਇੱਕ ਕਾਰਨ ਹੈ, ਉਹ ਸੀ ਮਾਤਾ। ਮਾਤਾ ਨੂੰ ਹੋ ਗਿਆ ਸੀ ਬੁਖਾਰ, ਪਰ ਹੁਣ ਠੀਕ ਹੈ, ਹੁਣ ਆਪਾਂ ਵਲੋਗ ਪਾਇਆ ਕਰਾਂਗੇ। ਤੇ ਆਜੋ ਕਰਦੇ ਹਾਂ ਆਪਾਂ ਅੱਜ ਦਾ ਨਵਾਂ ਵਲੋਗ ਸਟਾਰਟ। ਚੱਲੀਏ ਬੇਬੇ?
ਚਲੋ।
ਚਲੋ ਫਿਰ ਤੂੰ ਵੀ ਕਰ ਦੇ।
ਨਹੀਂ, ਚਲੋ।
ਕਰ ਦੇ, ਕਰ ਦੇ, ਇੱਕ ਵਾਰੀ ਕਰ ਦੇ, ਇੱਕ ਵਾਰੀ।
ਚਲੋ।
ਆਜੋ ਫਿਰ। ਮੈਂ
ਆਪਣੇ ਹੁਣ ਵਾਟਰ ਬਾਕਸ ਵਾਲੀ ਆ ਟੂਟੀ ਲੀਕ ਹੋ ਗਈ ਆ।
ਤੇ ਯਾਰ ਮੰਮੀ ਨਾ ਇਹ ਕਿੱਦਾਂ ਦਾ ਦੇਖੀ ਜਾਂਦਾ ਮੈਂ ਇਹਨੂੰ।
ਇੱਕ ਕੰਮ ਸੂਤ ਕਰਦੇ ਦੂਜਾ ਹੋ ਜਾਂਦਾ।
ਕੋਈ ਨਹੀਂ, ਨਾਲੇ ਤੂੰ ਵੀ ਲੱਗੀ ਰਹਿੰਦੀ ਹੈ ਸਾਰੀ ਦਿਹਾੜੀ, ਕੰਮ ਨਹੀਂ ਕਰਦਾ, ਕੰਮ ਨਹੀਂ ਕਰਦਾ।
ਹਾਂ।
ਲੈ
ਸਵੇਰ ਦਾ ਮੰਜੇ ਤੇ ਚੜ੍ਹ ਕੇ ਬੈਠਾ।
ਲੈ ਹੁਣ ਆਹ ਕੰਮ ਕਰੀ ਜਾਂਦਾ ਮੈਂ।
ਹੂੰ, ਕਰਨਾ ਵੀ ਚਾਹੀਦਾ।
ਹਾਂ, ਐਵੇਂ ਮੈਨੂੰ ਬਦਨਾਮ ਕੀਤਾ ਆ ਮੰਮੀ, ਪਤਾ ਕਿੰਨਾ ਕੰਮ ਕਰਦਾ ਮੈਂ।
ਕੰਮ ਕੀ ਕਰਦਾ?
ਲੈ ਤੇ ਹੋਰ
ਕੀ ਕੰਮ ਕਰਦਾ? ਅੱਜ ਲੱਗਾ ਕੰਮ ਕਰਨ।
ਲੈ ਜਿਹੜਾ ਰੋਟੀਆਂ ਖਾਣੀਆਂ, ਸੋਣਾ, ਇੱਧਰ ਉੱਧਰ ਜਾਣਾ, ਉਹ ਵੀ ਕੰਮ ਹੀ ਹੁੰਦਾ।
ਹੋਰ। ਹਾਂ। ਹਾਂ, ਸਵੇਰ ਦਾ ਫੋਨ ਲੈ ਕੇ ਬਹਿ ਜਾਂਦਾ ਮੰਜੇ ਤੇ।
ਤੇ ਕੰਮ ਫੋਨ, ਜਦੋਂ ਕੰਮ ਹੀ ਸਾਰਾ ਫੋਨ ਤੇ ਹੈ ਤੇ ਫੋਨ ਨਾਲ ਹੀ ਕੰਮ ਕਰਨਾ ਹੈਂ।
ਹੂੰ। ਹਾਂ, ਕੰਮ ਵੀ
ਆਪਣੇ ਆਪਣੇ ਵੇਖ ਲੈ ਹਨਾ, ਕੋਈ ਨਾ ਕੋਈ ਤਕੜੀ ਭੂੰਦ ਪਿੱਛੇ ਪਏ ਹੋਏ ਆਪਣੇ।
ਸਹੀ ਆ, ਇੱਕ ਕੰਮ ਸੂਤ ਹੁੰਦਾ ਦੂਜਾ ਵਿਗੜ ਜਾਂਦਾ।
ਚੱਲ ਕੋਈ ਨਹੀਂ,
ਹਾਂ। ਹੁਣ ਮੈਨੂੰ ਐ ਲੱਗੀ ਜਾਂਦਾ ਵੀ ਸਾਰੇ ਚਿੱਕੜ ਹੋਈ ਜਾਂਦਾ।
ਚਿੱਕੜ ਨੂੰ ਕੁਛ ਨਹੀਂ ਹੁੰਦਾ ਵੀ, ਮੈਂ ਤਾਂ ਹੀ ਤਾਂ ਲੱਗਿਆ ਨਾ, ਮੈਂ ਕਿਹਾ ਇਹਨੂੰ ਕਰਕੇ ਸੈੱਟ।
ਹੂੰ।
ਇਹ ਮੈਨੂੰ ਮੈਨੂੰ ਲੱਗਦਾ ਨਾ ਮੰਮੀ ਤੇਰੀ ਗੱਲ ਸਹੀ ਆ, ਇੱਥੋਂ ਹੁੰਦਾ।
ਹਾਂ, ਇੱਥੋਂ ਹੁੰਦਾ ਮੈਨੂੰ ਲੱਗਦਾ, ਇੰਨਾ ਫਰਸ਼ ਪੱਟੀ ਜਾਂਦਾ ਤੇ ਮੇਰਾ ਜੀ ਔਖਾ ਹੋਈ ਜਾਂਦਾ।
ਆਹ ਤਾਂ ਲਾ ਦਾਂਗੇ ਫਰਸ਼, ਕੋਈ ਨਹੀਂ, ਫਰਸ਼ ਨੂੰ ਕੀ ਹੁੰਦਾ, ਇਹ ਲਾ ਦਾਂਗੇ।
ਹਾਂ। ਹੋਰ।
ਹੋਰ
ਆਹ ਵੇ ਉੱਥੋਂ ਥਾਂ ਫੁੱਲਿਆ ਹੋਇਆ, ਉੱਥੋਂ ਪੈਪ ਲੀਕ ਕਰਦੀ ਆ।
ਇੱਥੋਂ ਕਰਦੀ ਐ।
ਹਾਂ, ਰੋਜ਼ ਹੀ ਐਵੇਂ ਰਹਿੰਦਾ ਇੱਥੋਂ ਥਾਂ।
ਹਾਂ, ਇੱਥੋਂ ਕਰਦੀ ਐ। ਹੂੰ
ਫਿਰ ਹੁਣ
ਮਾਮੇ ਨੂੰ ਸੱਦ ਲਾ, ਉਹ ਕਰ ਦੇਣਗੇ ਸਹੀ।
ਕਿਉਂ, ਮੇਰੇ ਮਾਮਿਆਂ ਨੇ ਪਾਣੀ ਪੀਣਾ?
ਐਂ ਕਰ ਗੱਲ, ਕਿਉਂ ਜਦੋਂ ਆਉਂਦੇ ਉਦੋਂ ਪੀਂਦੇ ਨਹੀਂਗੇ?
ਹੂੰ। ਪੀਂਦੇ ਫੇਰ।
ਤੇ ਸੱਦ ਭਰਾਵਾਂ ਨੂੰ ਆਪਦੇ ਨੂੰ, ਤੇ ਉਹ ਜੇ ਉਹ ਆ ਕੇ ਕਰ ਦੇਣਗੇ, ਭਾਂਜੇ ਨਾਲ ਕੰਮ ਤਾਂ ਕਰਵਾ ਹੀ ਸਕਦੇ ਆ।
ਆਪਦਾ ਕੰਮ ਖੁਦ ਕਰੋ। ਹੂੰ। ਹਾਂ, ਪੰਜ ਨਾ, ਹਾਂ।
ਜੇ ਜੇ ਜਹਾਜ਼ ਜੇ ਭਾਂਜਾ ਉੱਥੇ ਜਾ ਕੇ ਕਰਾ ਸਕਦਾ ਤੇ ਮਾਮੇ ਆ ਕੇ ਨਹੀਂ ਇੱਥੇ ਕਰਾ ਸਕਦਾ?
ਕਰਾ ਸਕਦੇ ਆ।
ਤੇ ਫਿਰ ਇਦਾਂ ਬੋਲਣਾ ਤੇ ਲਾ ਫੋਨ।
ਹੂੰ, ਹਾਂ। ਤੇ ਤੈਨੂੰ ਪਤਾ ਸੀ ਪਹਿਲਾਂ ਲੀਕ ਕਰਦੀ ਟੂਟੀ, ਫੋਨ ਲਾ ਕੇ ਸੱਦ ਲੈਂਦਾ ਮਾਮਿਆਂ ਨੂੰ।
ਤੇ ਤੂੰ ਸੱਦ ਲੈਂਦੀ ਮੰਮੀ।
ਮੈਂ ਕਿਹਾ ਸੱਦਾ ਆਪਦੇ ਭਰਾਵਾਂ ਨੂੰ।
ਵੀ ਮੇਰੇ ਕਹਿਣ ਤੇ ਨਹੀਂ ਆਉਣਗੇ, ਤੇਰੇ ਕਹਿਣ ਤੇ, ਭੈਣ ਦੇ ਕਹਿਣ ਤੇ ਤਾਂ ਬਾਹਲਾ ਆਉਣਗੇ।
ਆਹੋ।
ਤੇ ਤੂੰ ਸੱਦ ਲੈ ਫੋਨ ਕਰਕੇ, ਹੈਂ, ਨਾਲੇ ਦੇਖ ਲਾਂਗੇ, ਵੇਖ ਆਉਂਦੇ ਆ ਕਿ ਨਹੀਂ ਆਉਂਦੇ।
ਹਾਂ। ਕਿਉਂ? ਹੂੰ, ਕਿਉਂ ਨਹੀਂ ਆਉਂਦੇ?
ਤੇ ਲੈ ਫਿਰ ਸੱਦ ਫੋਨ ਕਰਕੇ।
ਹਾਂ, ਅੱਧੀ ਜ਼ਬਾਨ ਨਾਲ ਫੋਨ ਕਰਾਂ ਤਾਂ ਮਿੰਟਾਂ 'ਚ ਭੱਜੇ ਆਉਣਗੇ।
ਹੂੰ, ਕਰ ਗੱਲ ਉਹਨੂੰ, ਤੇਰੇ ਭਰਾਵਾਂ ਨੂੰ ਬੋਲ ਕਿ ਭਾਂਜਾ ਤੇਰਾ ਤੇ ਅਸੀਂ ਪਾਣੀ ਤੋਂ ਤਰਸੇ ਪਏ ਆ ਤੇ ਆ ਕੇ ਡਿਊਟੀ ਸੈੱਟ ਕਰਾਓ।
ਹੋਰ ਨਹੀਂ ਤਾਂ। ਹੋਰ। ਪਾਣੀ ਆਪਣੇ ਵਾਧੂ ਆ।
ਹੈਂ, ਪਾਣੀ ਦਾ ਵਾਧੂ ਆ ਤੇ ਅੱਛਾ ਕੰਮ ਕਰਨ ਮੇਰੇ ਨਹੀਂ, ਮੇਨ ਗੱਲ ਇਹ ਆ ਵੀ ਭਰਾਵਾਂ ਨੂੰ ਨਾ ਸੱਦਣਾ ਪਏ ਜੇ
ਪਾਣੀ ਵਾਧੂ ਆ ਆਪਣੇ। ਤਾਂ ਆ ਜਾਣਗੇ ਤਾਂ ਫਿਰ ਕੀ ਹੋ ਜਾਊਗਾ?
ਤੇ ਆ ਕੇ ਕੰਮ ਕਰਾਉਣਾ। ਮੈਂ ਵਾਧੂ ਕਰਵਾਇਆ ਕੰਮ ਭਾਂਜੇ ਨੇ ਜਾ ਕੇ ਬਾਈ।
ਹਾਂ, ਕੀ ਕਰਾਇਆ ਦੱਸ?
ਲੈ ਘਰ ਵਾਧੂ ਕੰਮ ਕਰਾਇਆ, ਹੁਣ ਮਾਮੇ ਨੂੰ ਪਤਾ ਵੀ ਮੈਂ ਕੀ ਕੰਮ ਕਰਾਇਆ।
ਭਾਂਜ ਕਰਦੇ ਹੀ ਹੁੰਦੇ ਆ ਕੰਮ।
ਤੇ ਮਾਮੇ ਵੀ ਕਰਦੇ ਹੁੰਦੇ ਆ ਕੰਮ।
ਹੂੰ।
ਹੂੰ।
ਮਾਮੇ ਨਹੀਂ ਕਰਦੇ ਹੁੰਦੇ ਕੰਮ।
ਅੱਛਾ।
ਹੂੰ।
ਵਾਹ ਜੀ ਵਾਹ, ਕੀ ਬਾਤ ਹੈ।
ਹੋਰ।
ਸਹੀ ਹੈ। ਮਾਸੀ ਨੂੰ ਕਹਿ ਦੇ ਚੱਲ।
ਮਸਾਂ ਤੇ ਕਿਤੇ ਹਾਂ ਮਾੜਾ ਜਿਹਾ ਕੰਮ ਕਰਨ ਲੱਗਾ।
ਹੈਂ?
ਮਸਾਂ ਤੇ ਕੰਮ ਕਰਨ ਲੱਗਾ ਤੂੰ।
ਮਾਸੀ ਨੂੰ ਕਹਿ ਦੇ ਚੱਲ।
ਇੰਨੀ ਸ਼ਾਬਾਸ਼ ਤੇਰੀ ਜਿਹੜੀ ਤੂੰ ਲੱਗ ਗਿਆ।
ਮੈਂ ਕੀ ਕਹਿੰਦਾ ਹਾਂ ਮੰਮੀ, ਮਾਸੀ ਨੂੰ ਕਹਿ ਦੇ।
ਹਾਂ। ਮਾਸੀ ਨੂੰ?
ਹੂੰ, ਪਰ ਮਾਸੀ ਤੱਕ ਤਾਂ ਗੱਲ ਪਹੁੰਚ ਗਈ ਹੋਣੀ ਐ।
ਮਾਸ
ਦੋ ਦੋ ਮਿੰਟਾਂ ਬਾਅਦ ਗੱਲ ਪਹੁੰਚ ਜਾਂਦੀ ਹੈ ਮਾਸੀ ਕੋਲੇ।
ਮਾਸੀ ਤਾਂ ਮਾਸੀ ਤਾਂ ਆਪ ਪੁੱਤ ਪਰਦੇਸਾਂ 'ਚ ਆ।
ਚੱਲ ਕਰ ਗੱਲ।
ਹੂੰ। ਹੋਰ।
ਕੀ ਹੁੰਦਾ ਹੈ? ਮੈਂ ਅਜੇ ਗੰਗਾ ਨਗਰ ਵੀ ਜਾਣਾ ਹੈ।
ਉਹ ਮੈਂ ਕਹਿੰਦੀ ਆ ਵੀ ਖਲਾਰਾ ਨਾ ਪਵੇ, ਮੈਨੂੰ ਬੜਾ ਮਾੜਾ ਲੱਗਦਾ।
ਇਹ ਮਾੜਾ ਲੱਕੀ ਲੱਗਦਾ ਬਾ ਤੇਰੀ ਤਾਂ ਨਾ ਤੇਰਾ ਹੁਣ ਮੈਨੂੰ ਲੱਗ ਗਿਆ ਤੂੰ ਪੂਰਾ ਐਂ ਚਾਹੁੰਦੀ ਆ ਵੀ ਇਹ ਗੰਗਾ ਨਗਰ ਨਾ ਜਾਵੇ ਤੇ ਇੱਥੇ ਰਵੇ ਬਸ।
ਹਾਂ।
ਹੂੰ। ਤੇਰੀ ਸਕੀਮ ਸਮਝ ਗਿਆ ਮੈਂ।
ਇੱਥੇ ਲੱਗਾ ਰਹਿ ਜਿੰਨਾ ਚਿਰ ਠੀਕ ਨਹੀਂ ਹੁੰਦੀ, ਫੇਰ ਜਾਣ ਦਊਂਗੀ।
ਐ ਹੈ ਕੁਛ ਨਹੀਂ ਹੁੰਦਾ, ਆਪਾਂ ਜਾਵਾਂਗੇ ਜਿਮ।
ਹਾਂ। ਖਲਾਰਾ ਪਾ ਕੇ ਉੱਠਿਆ ਨਾ ਇੱਥੋਂ।
ਆਹਾ ਬਸ ਮੈਂ ਮੇਰਾ ਕੰਮ ਇੰਨਾ ਹੀ ਸੀ ਵੀ ਇਹਨੂੰ ਪੱਟ ਕੇ ਬੰਦ ਕਰਨੀ ਹੈ ਤੇ ਤੇਰਾ ਕੰਮ ਹੈ ਇਹਨੂੰ ਮਤਲਬ ਬੈੱਡ ਚਣ ਕੇ ਤੇ ਉੱਤੇ ਪਲਸਤਰ ਪਾਉਣ ਲਾਉਣਾ, ਨਹੀਂ ਤਾਂ ਆਦੇ ਭਰਾਵਾਂ ਨੂੰ ਸੱਦ ਲੈ।
ਹਾਂ।
ਉਹੀ ਉਹੀ ਕੰਮ ਐ ਹੈ।
ਐਸ ਬੈੱਡ ਤੇ ਤੈਨੂੰ ਹੀ ਸਵਾਉਂਗੀ ਫਿਰ। ਨਹੀਂ ਵੀ ਹੁਣ ਮੈਂ ਇਕੱਲੀ ਆ, ਉਹ ਤੇ ਮੇਰੇ ਨਾਲ ਸਾਰਾ ਕੰਮ ਕਰਾਉਣਾ ਪਊਗਾ ਇਹ।
ਹਾਂ, ਭਾਬੀ ਕਰਾਊਗੀ।
ਭਾਬੀ ਪੁੱਛੋ।
ਹੂੰ, ਕਰਾਊਗੀ, ਇਹਨੂੰ ਕੀ ਹੋਇਆ?
ਹਾਂ।
ਇਹ ਕਰਾਊਗੀ, ਇਹਨੂੰ ਕੀ ਹੋਇਆ?
ਕਰਾਊਗੀ।
ਚੰਗੀ ਭਲੀ ਆ ਇਹ।
ਭਾਬੀ ਦਾ ਤਾਂ ਆਪਦਾ ਕੰਮ ਪਿਆ ਅਜੇ ਤਾਂ।
ਕੁਛ ਨਹੀਂ ਹੁੰਦਾ ਕੰਮ, ਪਹਿਲਾਂ ਕੰਮ ਜਿਹੜਾ ਖਿਲ ਰਿਹਾ ਹੋਇਆ ਉਹ ਕਰੋ।
ਹੂੰ। ਸਾਰਾ ਕੰਮ ਹੁਣ ਕਰਨਾ, ਮੈਂ ਭਾਂਡੇ ਮਾਂਜ ਲਵਾਂ।
ਹਨਾ ਭਾਬੀ, ਸਹੀ ਹੈ ਨਾ?
ਹੂੰ।
ਹੈ ਬੋਲਦੀ ਨਹੀਂ ਹੁਣ, ਸੁਣਨੀ ਜੀ ਕਿਵੇਂ ਹੋਈ ਪਈ ਹੈ।
ਸਹੀ।
ਜਦੋਂ ਆਪਦੇ ਤੇ ਗੱਲ ਆਉਂਦੀ ਆ ਹੂੰ ਹੂੰ ਕਹਿ ਕੇ ਸਾਰਤਾ ਵੇ, ਬੜੀ ਤੇਜ਼ ਆ ਓਏ ਜਨਾਨੀ। ਹੈ ਮੰਮੀ, ਬਹੁਤ ਤੇਜ਼ ਆ ਮੰਮੀ, ਇੱਧਰ ਆ ਕੇ ਕੰਮ ਕਰਵਾ ਦੇ ਬਈ ਇੱਕ ਵਾਰੀ ਆ ਕੇ।
ਨਹੀਂ ਤੇ ਮੈਂ ਭਾਂਡੇ ਤਾਂ ਮਾਂਜ ਲਾਂ।
ਮੰਮੀ ਐ ਨਹੀਂ ਐ ਬਈ, ਇੱਕ ਪਹਿਲਾਂ ਕਿਹੜਾ ਖਲਾਰਾ ਪਾਇਆ ਨਾ, ਪਹਿਲਾਂ ਉਹਨੂੰ ਸਾਂਭੋ, ਐ ਥੋੜੀ ਹੁੰਦਾ ਹੁੰਦਾ। ਵਾਹ ਜੀ ਵਾਹ, ਕੀ ਬਾਤ ਹੈ।
ਚੱਲ ਤੂੰ ਇੱਧਰ ਲੱਗਾ ਰਹਿ।
ਮੈਂ ਤਾਂ ਲੱਗਿਆ ਹੋਇਆ, ਤੂੰ ਕਸੂਤਾ ਫਸਾਇਆ ਮੈਨੂੰ ਅੱਜ, ਇਹਦਾ ਬਦਲਾ ਲਿੱਤਾ ਜਾਊਗਾ ਕੋਈ ਨਹੀਂ। ਹੁਣ ਮੰਮੀ ਇੱਕ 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 ਪੰਗਾ ਹੋਰ ਹੈ, ਆਹ ਪਾਣੀ ਹੋ ਗਿਆ ਬੰਦ, ਆਪਾਂ ਨੂੰ ਪਤਾ ਕਿਵੇਂ ਲੱਗੂਗਾ ਵੀ ਕਿੱਥੋਂ ਲਈ ਲੈ
ਹੂੰ। ਲੱਗ ਜੂ ਲੱਗ ਜੂਗਾ ਲੱਗ ਜੂਗਾ ਪਤਾ। ਤੂੰ ਖੋਲ ਤੇ ਸਰੀ ਇਹਨੂੰ।
ਵੀ ਕਿੱਥੋਂ ਪਤਾ ਲੱਗ ਜਾਊਗਾ?
ਆ ਵੇ ਇੱਥੋਂ ਨੇ ਹੈਗੀ ਲੀਕ ਹੁੰਦੀ।
ਲੈ
ਹੋਰ।
ਉਹ ਮੇਰੇ ਕਹਿਣ ਦਾ ਮਤਲਬ ਇਹ ਆ ਵੀ ਹੁਣ ਆਪਾਂ ਨੂੰ ਪਤਾ ਕਿਵੇਂ ਲੱਗੂਗਾ ਵੀ ਪਾਣੀ ਕਿੱਥੋਂ ਨਿਕਲਦਾ ਹੈ?
ਫਿਰ ਜੇ ਤੇਰੇ ਕਹਿਣ ਦਾ ਮਤਲਬ ਪਤਾ ਕੀ ਆ, ਐਵੇਂ ਇੱਟਾਂ ਇੱਟਾਂ ਫੇਰ ਚਿਣ ਦੇ।
ਹਾਂ। ਆ ਲੈ ਉਹ ਆ ਤਾਂ ਮੰਮੀ ਹੁਣ ਉਹੀ ਗੱਲ ਹੋ ਗਈ ਤੇਰੀ।
ਮੋਟਰ ਚਲਾਓ ਤੁਸੀਂ।
ਹੂੰ।
ਮੋਟਰ ਚਲਾਓ।
ਤੇ ਮੋਟਰ ਚਲਾਉਣ ਨਾਲ ਕੀ ਹੋ ਜਾਊਗਾ?
ਉਹ ਪਾਣੀ ਚੱਕ ਲੈਂਦੀ ਹੈ, ਪਤਾ ਲੱਗ ਜੂਗਾ ਜਿੱਥੋਂ ਹੋਊਗਾ।
ਲੈ ਕਰ ਗੱਲ,
ਹੋਰ ਆਪਣੀ
ਹਾਂ, ਫਿਰ ਪਤਾ ਲੱਗ ਜੂਗਾ।
ਦਿਮਾਗ ਵੇਖ ਲਓ।
ਆਪਣੇ ਮੈਂ ਤਿੰਨ ਦਿਨ ਹੋ ਗਏ ਡਿੱਗੀ ਦਾ ਵਾਲ ਹੀ ਨਹੀਂ ਕੀਤਾ।
ਆ ਵਾਕਿਆ ਹਲਾ ਬੁੜੀਆਂ ਦਾ ਦਿਮਾਗ ਕਿੱਥੇ ਜੀ ਹੁੰਦਾ ਹੈ ਵੀ ਮੋਟਰ ਪਾਣੀ ਜੇ ਹੁਣ ਜੇ ਮੋਟਰ ਚਲਾਵਾਂਗੇ ਤੇ ਉਹ ਡਿੱਗੀ ਦੀ ਪਾਈਪ ਨਾਲ ਲੱਗੀ ਕਨੈਕਸ਼ਨ, ਉਹ ਪਾਣੀ ਚੱਕੂਗੀ ਕਿ ਆ ਟੂਟੀ ਵਾਲਾ ਪਾਣੀ
ਆਹ
ਆ ਲੈ,
ਅੱਡ?
ਹੀ ਆਊਗਾ, ਉਹ ਪਾਣੀ ਚੱਕ ਲੈਂਦੀ ਹੈ।
ਆ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਤਿੰਨ ਦਿਨ ਹੋ ਗਏ ਮੈਂ ਡਿੱਗੀ ਦਾ ਵਾਲ ਹੀ ਨਹੀਂ ਕੀਤਾ, ਟੂਟੀ ਦਾ ਹੀ ਪਾਣੀ ਆਉਂਦਾ।
ਆ ਮੇਰੇ ਕਹਿਣ ਦਾ ਮਤਲਬ
ਮੰਮੀ ਤੂੰ ਮੋਟਰ ਚਲਾ, ਇਹਨੂੰ ਕੀ ਹੈ?
ਤੇ ਬਹੁਤ ਆਈ ਜਾਂਦਾ ਪਾਣੀ, ਆਈ ਜਾਂਦਾ ਵਾ ਪਾਣੀ।
ਐਵੇਂ ਬੋਲੀ ਜਾਂਦਾ ਇਹ ਤਾਂ, ਇਹਨੂੰ ਬੋਲਣਾ ਹੀ ਆਉਂਦਾ।
ਆ ਮੇਰੇ ਇੱਕ ਵਾਰੀ ਗੱਲ ਬੰਦ ਕਰਿਓ ਇੱਕ ਵਾਰੀ। ਬੰਦ ਕਿੱਥੇ ਆਇਆ?
ਆ ਵੀ ਆ ਗਿਆ ਪਾਣੀ ਥੱਲੇ, ਦੇਖ ਹੋ ਰਿਹਾ। ਆ ਰਿਹਾ ਉਰਲੇ ਬੰਨੇ।
ਕਿੱਥੋਂ?
ਉਹ ਵੇ।
ਲਈ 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 ਖੜੀ ਐ, ਚੈਲਦਾਰ ਨਹੀਂ ਬਣੀ ਹੋਈ ਐ।
ਜਿੱਥੇ ਛੈਣੀ ਹੈ। ਹਾਂ, ਇੱਥੇ ਆ ਕੀ ਹੈ? ਆ ਦੇਖ।
ਲਈ ਲਈ
ਲਾਈਟ ਗਈ।
ਕਿੱਥੋਂ ਆਇਆ?
ਆ ਉਰਲੇ ਬੰਨੇ ਆ ਆਉਂਦੇ ਆ।
ਕਿੱਥੋਂ ਆਈ ਜਾਂਦਾ?
ਆ ਰਿਹਾ।
ਮੈਨੂੰ ਤਾਂ ਦਿਖ ਹੀ ਨਹੀਂ ਜਾਂਦਾ।
ਤੈਨੂੰ ਆ ਦਿਖਦਾ ਨਹੀਂ?
ਓ ਯਾਰ ਆ ਕਿੱਥੇ ਤੋਂ ਆ ਪਾਣੀ ਆਉਂਦਾ?
ਹੋਰ ਕੀ ਆ, ਦੇਖ ਆ ਹੀ ਜਾਂਦਾ।
ਤੂੰ ਹੋਰ ਦੁੱਧ ਆਈ ਜਾਂਦਾ, ਪਾਣੀ ਆ।
ਇੱਧਰ ਮਾਰੀ ਭਾਬੀ ਬੈਟਰੀ, ਉਹ ਬੈਟਰੀ ਕੀ ਫੋਨ ਮਾਰੀ ਇੱਧਰ। ਮੇਰੀ ਗੱਲ ਸੁਣ, ਆ ਵੇ ਕਿੱਥੇ ਪਾਣੀ ਆਉਂਦਾ ਬਈਆ, ਪਹਿਲਾਂ ਦਾ ਖੜਾ ਇੱਥੇ ਮੇਰੇ ਕਹਿਣ ਦਾ।
ਨਹੀਂ ਪੁੱਤ, ਪਾਣੀ ਇੱਥੋਂ ਦੀ ਆਉਂਦਾ ਆ, ਆਪਾਂ ਨੂੰ ਇੱਟ ਉੱਥੋਂ ਤਾਈਂ ਪੱਟਣੀ ਪੈਣੀ ਆ।
ਲੈ, ਪਾਣੀ ਇੱਥੋਂ ਆਉਂਦਾ, ਇੱਟ ਉੱਥੋਂ ਪੱਟਣੀ ਪੈਣੀ ਹੈ।
ਹਾਂ, ਆ ਇੱਥੋਂ ਤਾਈਂ ਐਵੇਂ ਪੱਟਣੀ ਪੈਣੀ ਆ ਆਪਾਂ ਨੂੰ ਇੱਥੋਂ ਤਾਈਂ।
ਪਾਣੀ ਇੱਥੋਂ ਆਉਂਦਾ, ਇੱਟ ਉੱਥੋਂ ਪੱਟਣੀ ਪੈਣੀ ਆ। ਵੀ ਮੇਨ ਮਕਸਦ ਤੇਰਾ ਇਹੀ ਹੈ ਵੀ ਮੈਂ ਅੱਜ ਇੱਥੇ ਵੱਜਿਆ ਰਵਾਂ, ਜਾਵਾਂ ਨਾ, ਕਹਿਣ ਦਾ ਮਤਲਬ ਇਹੀ ਹੈ ਤੇਰਾ। ਲਾ ਲਿਆ ਮੈਂ ਸਾਹਿਬ ਹੈ ਉਧਰ ਮਾਰੀ। ਹਾਂ
ਸਵੇਰ ਦਾ ਚਲੇ ਜਾ।
ਕਿਵੇਂ?
ਇੱਥੇ ਕੀ ਕਰਨਾ ਤੂੰ?
ਤੇ ਮੈਨੂੰ ਪਤਾ ਥੋੜੀ ਸੀ ਵੀ ਆਹ ਕੁਝ ਹੋਊਗਾ ਮੇਰੇ ਨਾਲ ਹੁਣ।
ਇਹ ਕੁਛ ਕਰਨਾ ਹੀ ਪੈਣਾ।
ਨਹੀਂ ਭੈਣੇ, ਮੈਂ ਪਤਾ ਕੀ ਕਿਹਾ ਸੀ?
ਹੈ ਹਾਂ ਇੱਧਰ
ਮੈਂ ਇਹਨੂੰ ਕਿਹਾ ਸੀ ਵੀ ਆਪਣੀ ਨਾ ਪੈਪ ਲੀਕ ਹੁੰਦੀ ਆ, ਤੇ ਇਹ ਕਹਿੰਦਾ ਆਪਾਂ ਇੱਕ ਇੱਟ ਪੱਟ ਕੇ ਵੇਖੀਏ, ਤੇ ਗਾਂਹ ਹੀ ਗਾਂਹ ਲੱਗ ਗਿਆ ਪੱਟਣ।
ਹਾਂ, ਤੇ ਹੁਣ ਮੈਨੂੰ ਪਤਾ ਥੋੜੀ ਸੀ, ਮੈਂ ਤਾਂ ਚੱਲ ਇੱਕ ਮੈਂ ਕਿਹਾ ਯਾਰ ਇੱਥੋਂ ਨਿਕਲਦਾ, ਚੱਲ ਇੱਕ ਇੱਟ ਪੱਟਾਂਗੇ ਤੇ ਟੋਆ ਪੱਟ ਕੇ ਤੇ ਬੰਦ ਬੰਦ ਕਰਕੇ ਫੁਰ ਹੋ ਜਾਂਗੇ। ਇਹਦੇ ਕੰਮ ਹੀ ਖਿਲਰ ਗਿਆ ਅੱਗੇ।
ਨਹੀਂ ਤੂੰ ਏਦਾਂ ਕਰ, ਤੂੰ ਇੱਥੋਂ ਇੱਥੋਂ ਤਾਈਂ ਕਰ
ਹੂੰ
ਕੋਈ ਨੀ, ਤੂੰ ਜਾਣਾ ਤੇ ਚੱਲ ਜਾ।
ਹਾਂ
ਤੂੰ।
ਤੇ ਇਹਨੂੰ ਅੱਜ ਤੇ ਪਾਣੀ ਭਰ ਹੀ ਲਿਆ, ਸਵੇਰੇ ਬਣਾ ਲਿਓ।
ਆ ਲੈ ਕਰ ਗੱਲ, ਦੇਖਿਆ ਨਹੀਂ ਤੇ ਆਪਾਂ ਐ ਕਰਦੇ ਆ ਨਾ, ਮੈਂ ਚੱਲ ਜਾਨਾ ਤੇ ਤੂੰ ਆ ਕੇ ਇੱਥੋਂ ਕੰਮ ਕਰ ਆ ਕੇ।
ਜਾ ਚੱਲ ਜਾ ਤੂੰ।
ਹੁਣ ਉਹ ਦੰਦ ਕੱਢੀ ਜਾਂਦੀ ਵੇ ਕਿੰਨੀ ਚਲਾ ਕੋਈ ਐ ਬੇਬੇ ਮੈਨੂੰ ਇੱਕ ਪਿੱਛੋਂ ਗਾਲਾਂ ਕੱਢ ਮਾਰ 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 ਦੇਣਾ ਇਹਨੇ, ਖਲਾਰਾ ਪਾ ਗਿਆ ਯਾਰ।
ਪਾਣੀ ਭਰ ਲਿਆ ਆਪਾਂ।
ਨਾ ਮੰਮੀ ਹੁਣ ਇਹ ਨਾ ਜੇ ਉਹਨਾਂ ਚੱਕਰ ਨਹੀਂ ਆਪਾਂ ਨੂੰ ਪਤਾ ਲੱਗਣਾ ਜਿੰਨਾ ਤੱਕ ਪਾਣੀ ਨਹੀਂ ਆਊਗਾ, ਕਿਉਂਕਿ ਹੁਣ ਆਪਣਾ ਜਿੰਨਾ ਮਰਜ਼ੀ ਪੱਟੀ ਚੱਲ ਆਪਾਂ ਨੂੰ ਪਤਾ ਤਾਂ ਲੱਗਣਾ ਨਹੀਂ ਵੀ ਕਿੱਥੋਂ ਲੀਕ ਆ।
ਹੁਣ ਮੈਂ ਤੈਨੂੰ ਕਿਵੇਂ ਸਮਝਾਵਾਂ?
ਹੂੰ ਆ ਇੱਕ ਇੱਕ ਗੱਲ ਹੋਰ ਆ, ਆ ਵੇਖ ਆ ਵੇਖ ਭਾਬੀ ਮੇਰੀ ਗੱਲ ਸੁਣ, ਆਹ ਦੇਖ ਇੱਥੋਂ ਮਿੱਟੀ ਹੈਗੀ ਆ ਸੁੱਕੀ, ਆ ਹੈਗੀ ਗਿੱਲੀ, ਇੱਥੋਂ ਇੱਥੋਂ ਆਉਂਦਾ ਪਾਣੀ।
ਹੈ? ਹਾਂ, ਤਾਂ ਆ ਰਿਹਾ ਪਾਣੀ, ਤਾਂ ਇਹਨੂੰ ਪੱਟ ਦਿੰਦੇ ਆ,
ਤੇ ਤੈਨੂੰ ਇੱਥੋਂ ਹੀ ਤੇ ਮੈਂ ਕਿਹਾ ਸੀਗਾ।
ਯਹਾਂ ਸੇ ਯਹਾਂ ਸੇ ਟੋਆ ਪਾਟਾ ਜਾਏ।
ਇੱਥੋਂ ਤਾਂ ਕਹੀ ਜਾਂਦੇ ਆ ਪੱਟ,
क्या किया जाए? यहाँ से ਟੋਆ ਪਾਟਾ ਜਾਏ।
ਟੋਆ ਪਾਟਾ ਜਾ।
ਹਿੰਦੀ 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 ਚ ਗੱਲ ਕਰੀ, ਹਿੰਦੀ ਚ ਗੱਲ ਕਰੀ।
ਹੂੰ ਆਉਂਦੀ ਨਹੀਂ।
ਨਹੀਂ ਬੋਲ ਤਾਂ ਸਹੀ ਹਿੰਦੀ ਚ।
ਜਾਨ ਸੇ ਟੋਆ ਪਾਟਾ ਜਾਏ।
ਹੂੰ
ਆ ਦੇਖ, ਇੱਥੋਂ ਆਵੇ।
ਹੂੰ ਨਾ ਦੇ ਬਹੁਤ ਤਕੜੇ ਮਿਸਤਰੀ ਹੈ, ਬਾਹਰੋਂ ਆਏ ਹੈ। ਹੂੰ
ਜਿੱਥੋਂ ਪਾਣੀ ਨਿਕਲਦਾ ਉੱਥੋਂ ਕਰ ਦੇ, ਅਹ ਪੱਟ ਕੇ ਉੱਥੋਂ ਬੰਨ ਦਿਓ।
ਆਹ ਹਿੰਦੀ ਚ ਬੋਲੀ ਆਹ ਗੱਲ, ਉਧਰ ਉਧਰ ਬੋਲੀ, ਹਿੰਦੀ ਹਿੰਦੀ ਚ ਬੋਲੀ।
ਆਪਾਂ ਚੱਲਦੇ ਆ।
ਹੈ ਚੱਲ ਹਾਂ ਰੰਬੀ ਲਈਏ।
ਹੁਣ ਤੂੰ ਰੰਬੀ ਨਾਲ ਕਰ ਇਹਨੂੰ, ਰੰਬੀ ਨਾਲ, ਰੰਬੀ ਲਿਆ।
ਆਏ ਮੰਮੀ ਬਹੁਤ ਤਕੜਾ, ਚੰਗਾ ਤੂੰ ਕਦੀ ਖੇਡ ਪਾਇਆ ਮੰਮੀ ਮੈਨੂੰ।
ਗਾਰਾ ਬਣਿਆ ਹਨਾ।
ਹੋਰ ਭੈਣੇ, ਪਾਣੀ ਰੋਜ਼ ਹੀ ਇੱਥੋਂ ਨਿਕਲ
ਇਹਨੇ ਜਾਣਾ ਤੇ ਚੱਲ ਜਾਵੇ ਤੇ ਦੂਸਰੇ ਦਿਨ ਮੁੜ ਕੇ ਆਉਣਾ ਨਹੀਂਗਾ, ਫੇਰ ਕਹੂਗਾ ਮੈਂ ਰਾਤ ਉੱਥੇ ਰਹੂੰਗਾ।
ਤੇ ਜਾਂਦਾ ਤਾਂ ਹੀ ਲੇਟ ਚੱਲਿਆ। ਮੈਨੂੰ ਪਤਾ ਇਹਦਾ।
ਓ ਅੱਛਾ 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 ਅੱਛਾ, ਠੀਕ ਹੈ।
ਹੂੰ ਹੂੰ ਮੈਨੂੰ ਪਤਾ ਇਹਨੇ ਰਾਤ ਰਹਿਣੀ ਆ।
ਐ ਐ ਅੱਛਾ ਅੱਛਾ ਅੱਛਾ
ਬੰਦਾ ਨਹੀਂ ਗਾ ਮੁੜ ਕੇ।
ਹਾਂ, ਲਾ ਸ਼ਰਤ ਲਾ ਲਾ ਫਿਰ।
ਐ, ਅੱਛਾ ਅੱਛਾ ਅੱਛਾ। ਐ ਐ ਸ਼ਰਤ ਕਿਉਂ ਲਾਵਾਂ ਮੈਂ? ਹਾਰਨੀ ਥੋੜੀ ਆ ਮੈਂ। ਐਵੇਂ ਸ਼ਰਤ ਲਾ, ਸ਼ਰਤ ਲਾਉਂਦੇ ਨਹੀਂ ਮੈਂ।
ਹੂੰ।
ਤੇ ਯਾਰ ਮੇਰੀ ਗੱਲ ਸੁਣ ਬਈ, ਹੁਣ ਮੈਂ ਮੈਨੂੰ ਨਾ ਨਾ ਕਰਦੇ ਨੂੰ ਇੱਥੇ ਤਿੰਨ ਵੱਜ ਜਾਣਗੇ।
ਹਾਂ।
ਤੇ ਬਈ ਹੁਣ ਜੇ ਮੈਂ ਜਾਊਂਗਾ, ਗੰਗਾ ਨਗਰ ਨੇੜੇ ਥੋੜੀ ਹੈ, ਪੰਜਾਹ ਕਿਲੋਮੀਟਰ ਹੈ, ਇੱਥੋਂ ਘੰਟਾ ਲੱਗਦਾ ਜਾਣ ਤੇ।
ਹੂੰ
ਤੇ ਉੱਥੇ ਜਾ ਕੇ ਹੁਣ ਵਿਹਲਾ ਥੋੜੀ ਹੁੰਦਾ ਅਗਲਾ ਜਿਹੜਾ ਬੰਦੇ ਕੋਲ ਜਾਣਾ ਮੈਂ, ਮੇਰੇ ਵਾਸਤੇ ਹੀ ਬੈਠਾ ਉਹ, ਅਗਲੇ ਨੇ ਹੋਰ ਵੀ ਗ੍ਰਾਹਕ ਵੇਖਣੇ ਹੁੰਦੇ ਆ।
ਹੂੰ ਫਿਰ ਠੀਕ ਆ। ਹੂੰ
ਮੈਂ ਜਾਊਂਗਾ ਉੱਥੇ ਫਿਰ ਨਾ ਨਾ ਕਰਦੇ ਜੇ ਲੇਟ ਹੋ ਗਿਆ,
ਸਾਨੂੰ ਉਹ ਆਵਾਜ਼ਾਂ ਮਾਰ ਜਾਂਦਾ ਜਾਂਦਾ।
ਜੇ ਮੈਂ ਲੇਟ ਹੋ ਗਿਆ ਤੇ ਫਿਰ ਮੰਮੀ ਐਵੇਂ ਫਿਰ ਰਾਤ ਨੂੰ ਮੇਰਾ ਜੀ ਨਹੀਂ ਕਰਦਾ ਹੁੰਦਾ ਹੁਣ ਨੂੰ। ਸਾਇੰਟਿਸਟ ਡਾਕਟਰ ਜਕੌਲ ਪੜੋਲੀ ਕੀ ਤਿਆਰੀ ਹੋਤੀ ਹੋਈ।
ਹੂੰ ਉਹਦੀ ਮਿੱਟੀ ਡਿੱਗੀ ਜਾਂਦੀ ਆ।
ਤੇ ਨਹੀਂ ਤੇ ਉਹਦੀ ਬਣਾ ਲੈਣੀ ਸੀ ਨਾ, ਤੈਨੂੰ ਮੈਂ ਆਖਿਆ ਸੀ ਨਾ ਵੀ ਆਪਾਂ ਉਹ ਲਿਆਉਂਦੇ ਆ।
ਤੂੰ ਰਹਿਣ ਦੇ ਆ, ਚਾਰ ਦਿਨ ਪੱਠੇ ਹੋ ਗਏ ਤੇ ਮੁੜ ਕੇ ਕਿਹੜਾ ਇੱਥੇ ਕਿਸੇ ਨੇ ਵੰਡ ਧਰਨਾ।
ਹੂੰ
ਥੋੜੇ ਦਿਨ ਵਾਸਤੇ ਹੀ ਆ ਬਸ।
ਤੇ ਉਹ ਲਿਆਉਣਾ ਸੀ, ਉਹ ਸਹੀ ਸੀ ਮੰਮੀ ਸਗੋਂ।
ਕੀ?
ਉਹ ਤੈਨੂੰ ਮੈਂ ਆਖਿਆ ਸੀ ਨਾ ਵੀ ਉਹ ਆਪਾਂ ਗੱਡ ਦਿੰਦੇ ਲਿਆ ਕੇ।
ਭੜੋਲੀ ਐਵੇਂ
ਹਾਂ। ਉਹ ਯਾਰ ਇੱਥੇ ਨਾ ਮੰਮੀ ਧੂੰਆਂ ਹੀ ਧੂੰਆਂ ਹੋ ਜਾ ਕਰਨਾ, ਵੇਖ ਲਈ ਤੂੰ।
ਤੁਹਾਨੂੰ ਮੈਂ ਸਕੀਮ ਤਾਂ ਦੱਸੀ ਆ।
ਹਾਂ।
ਮੈਨੂੰ ਕੋਠੇ ਤੇ ਚੁੱਲ੍ਹਾ ਰੱਖ ਦਿਓ ਤੇ ਕੋਠੇ ਤੇ ਰੱਖ ਦਿਓ ਭੜੋਲੀ ਲਿਆ ਕੇ।
ਹਾਂ। ਹਾਂ।
ਹੈਂ, ਫਿਰ ਤੁਸੀਂ ਆਵਾਜ਼ਾਂ ਵੀ ਮਾਰੂਗੇ, ਮੈਂ ਤਾਂ ਵੀ ਨਹੀਂ ਥੱਲੇ ਉਤਰਦੀ।
ਅੱਛਾ। ਵਾਹ ਜੀ ਵਾਹ, ਕੀ ਬਾਤ ਹੈ।
ਹਾਂ, ਠੀਕ ਆ, ਸਹੀ ਆ। ਤੁਹਾਨੂੰ ਧੂੰਆਂ ਚੌਂਕੇ 'ਚ ਵੀ ਧੂੰਆਂ ਖਾਂਦਾ
ਹਾਂ ਤੇ ਨਹੀਂ ਮੰਮੀ ਆ ਫਿਰ ਸਾਰਾ ਹੀ ਧੂੰਆਂ ਧੂੰਆਂ ਹੋ ਜਾਂਦਾ, ਤੈਨੂੰ ਦੇਖਿਆ ਸੀ।
ਹਾਂ ਹੁੰਦਾ।
ਅਜੇ ਅਜੇ ਆਹ ਕੰਮ ਪਿਆ।
ਹੋਰ ਇਹ ਤਾਂ ਤੇਰਾ ਹੀ ਕੰਮ ਆ, ਉਹ ਤਾਂ ਤੇਰਾ ਹੀ ਕੰਮ ਆ।
ਹੈਂ ਇਹ ਕਰਾਂਗੇ ਹੁਣ, ਪਾਣੀ ਬੰਦ ਹੋ ਗਿਆ।
ਮੈਂ ਤਾਂ ਕੱਲ ਬੁਖਾਰ ਚੜਿਆ ਰਿਹਾ, ਕੱਲ ਪਰਸੋਂ ਵੀ, ਕੱਲ ਵੀ ਮੈਂ ਤਾਂ ਸਾਰਾ ਦਿਨ ਹੀ ਨਹੀਂ ਉੱਠੀ।
ਚਲੋ ਕੋਈ ਨਹੀਂ, ਕਰ ਦਾਂਗੇ ਇਹਨੂੰ ਤਿਆਰ।
ਹਾਂ,
ਹੈ ਤਾਂ ਵੈਸੇ ਕੰਮ ਗੜਬੜੀ ਆ ਇਹ, ਤੂੰ ਮੰਨ ਭਾਵੇਂ ਨਾ ਮੰਨ।
ਨਹੀਂ ਭਰਾਵਾ, ਮੇਰੇ ਵਾਸਤੇ ਤਾਂ ਚੰਗਾ ਹੋ ਲੈਂਦੇ।
ਇੱਥੇ ਧੂੰਆਂ ਹੀ ਧੂੰਆਂ ਹੋ ਜਾਇਆ ਕਰਨਾ। ਹੁਣ ਤੂੰ ਗੱਲ ਤਾਂ ਮੰਮੀ ਮੰਨਣੀ ਨਹੀਂ ਹੁੰਦੀ, ਮੈਂ ਲਾਇਆ ਹਿਸਾਬ ਤੇਰਾ।
ਮੈਂ ਕਿਹਾ ਮੈਂ ਮਿੱਟੀ ਲਾ ਲਵਾਂ, ਮੈਂ ਪੱਕੀ ਵਰਗੀ ਬਣਾ ਦੂੰ।
ਬਣ ਗਈ ਪੱਕੀ ਇਹ।
ਦੇਖ ਲਈ।
ਹੂੰ ਮਿਸਤਰੀ ਸਾਹਿਬ ਹੈ
ਹੂੰ, ਹੋਰ
ਕਰਨ ਕਰੰਡੀ ਬਹੁਤ ਤਕੜੀ ਹੈ ਮਿਸਤਰੀ ਸਾਹਿਬ ਤੁਹਾਡੀ ਤਾਂ।
ਹੋਰ
ਰੰਬੀ ਚੱਕ ਪਰਲੇ ਬੰਨੇ ਜਾਲੀ ਉਹ ਉਹ ਅੱਛਾ, ਉਹ ਪਰਲੇ ਬੰਨੇ ਦੇਸੀ ਸੀਮੈਂਟ ਪਿਆ ਹੈ।
ਹੂੰ
ਸਾਰਾ ਡੰਗਾ ਤਿਆਰ ਰੱਖਿਆ ਹੋਇਆ ਕਰਕੇ। ਪਰ ਵੈਸੇ ਨਾ ਮੈਂ ਉਹ ਉਹ ਤੈਨੂੰ ਸਹੀ ਸੀ ਜਿਹੜਾ ਦੱਸਿਆ ਸੀ ਜੁਗਾੜ ਮੰਮੀ ਮੈਂ।
ਉਹ ਪਤਾ ਕਿੰਨੇ ਦੀ ਆਉਂਦੀ ਆ?
ਉਹ ਯਾਰ ਕਿੰਨੇ ਕੁ ਦੀ ਆਉਂਦੀ ਹੈ ਗੱਲ, ਲੱਖਾਂ ਦੀ ਆਉਂਦੀ ਹੈ ਵੀ ਉਹ ਰੱਖ ਕੇ ਤੇ ਚੱਲ ਉਹ ਜੁਗਾੜ ਜਿਹਾ ਵਧੀਆ ਲੱਗ ਜਾਣਾ, ਨਾਲ ਉਹਦੇ ਨਾਲ ਧੂੰਆਂ ਨਹੀਂ ਹੋਣਾ ਸੀ।
ਤੇ ਉਹਦਾ ਧੂੰਆਂ ਵੀ ਤਾਂ ਬਾਹਰ ਜਾਊਗਾ, ਉਹਦਾ ਧੂੰਆਂ ਥੱਲੇ ਧਰਤੀ 'ਚ ਜਾਣਾ
ਓਏ ਉਹਦਾ ਸਿੱਧਾ ਜਾਂਦਾ, ਇਹ ਹੁਣ ਖਿੱਲਰ ਜਾਂਦਾ।
ਤੇ ਇਹ ਪੁੱਠਾ ਜਾਂਦਾ।
ਉਹ ਆ ਖਿੱਲਰ ਜਾਂਦਾ।
ਕਿੱਧਰ ਨੂੰ? ਤੂੰ ਨਹੀਂ ਖਿੱਲਰਦਾ?
ਮੈਂ ਕਿੱਥੇ ਖਿੱਲਰਿਆ?
ਨਹੀਂ, ਉਹ ਨਹੀਂ ਖਿੱਲਰਦਾ ਧੂੰਆਂ ਉਹ 'ਚ।
ਕੀ? ਉਹ ਮੰਮੀ ਸਿੱਧਾ ਤਾਂ ਨੂੰ ਜਾਂਦਾ।
ਤੇ ਇਹ ਵੀ ਤਾਂ ਨਹੀਂ ਜਾਂਦਾ।
ਇਹ ਖਿਆ ਤੂੰ ਲਾ ਫਿਰ ਹੁਣੇ ਅੱਗ ਵੇਖੀ, ਧੂੰਆਂ ਹੀ ਧੂੰਆਂ ਹੋ ਜਾਊਗਾ।
ਤਾਂ ਲਿਆਓ ਭੜੋਲੀ, ਉਹ 'ਚ ਵੀ ਲਾ ਕੇ ਵੇਖੀਏ ਕਿੱਧਰ ਥੱਲੇ ਜਾਂਦਾ ਧਰਤੀ 'ਚ।
ਧਰਤੀ 'ਚ ਜਾਂਦਾ ਉਹ।
ਹੂੰ
ਗੱਲ ਨਹੀਂ ਮੰਨਣੀ ਬਸ, ਮੈਨੂੰ ਪਤਾ ਹੈ ਜਿਹੜੀ ਗੱਲ ਆ ਮੇਨ।
ਹੂੰ ਚੱਲ ਇਹਨਾਂ ਪੁੱਛ, ਕਮੈਂਟ ਕਰਕੇ ਦੱਸਿਓ ਵੀ ਜਿਹੜੀ ਪੱਕੀ ਭੜੋਲੀ ਦਾ ਧੂੰਆਂ ਥੱਲੇ ਧਰਤੀ 'ਚ ਜਾਂਦਾ ਕੁੱਤੇ ਜਾਂਦਾ।
ਕੀ ਪੁੱਛ? ਆ ਮੰਮੀ ਤੂੰ ਉਹ ਨਹੀਂ ਸਮਝੀ ਵੀ ਉਹਦੇ ਵਿੱਚ ਨਾ ਉਹ ਚਿਮਣੀ ਜੀ ਲੱਗ ਕੇ ਬਣ ਕੇ ਤੇ ਉਹ ਬਣ ਜਾਂਦੀ ਹੁੰਦੀ ਹੈ ਤਾਂ ਨੂੰ, ਉਹ ਧੂੰਆਂ ਇਕੱਠਾ ਹੋ ਕੇ ਤਾਂ ਨੂੰ ਜਾਂਦਾ।
ਹੂੰ ਜੇ ਤਾਂ ਪੈਪ ਲੱਗੀ ਹੋਵੇ ਫੇਰ ਤਾਂ ਨੂੰ ਜਾਂਦਾ।
ਤੇ ਮੈਂ ਉਹਦੀ ਤਾਂ ਗੱਲ ਕਰਦਾ ਪੈਪ ਜੀ ਦੀ, ਪੈਪ ਤਾਂ ਮਤਲਬ ਤਾਂ ਨੂੰ ਜਾਂਦਾ।
ਚੱਲ ਕੋਈ ਨੀ, ਚੱਲ ਚਾਰ ਦਿਨ ਬਣਾਉਣੇ ਆ।
ਹੂੰ ਕੁਛ ਇਹ ਗਲਤ ਥਾਂ ਤੇ ਵੀ ਹੈ, ਬਹੁਤ ਗਲਤ ਥਾਂ ਤੇ ਬਣਾਈ ਆ ਇਹ।
ਹੋਰ ਕਿੱਥੇ ਚਾਹੀਦੀ ਹੈ?
ਹੂੰ ਇਹਨੂੰ ਉਹ ਸਾਈਡ ਤੇ ਚਾਹੀਦਾ ਸੀ, ਉਧਰ ਪਰਲੇ ਬੰਨੇ, ਉਧਰ ਉਧਰ।
ਹੋਰ ਕਿੱਥੇ ਚਾਹੀਦੀ ਹੈ? ਵੱਡੇ ਗੇਟ ਦੇ ਵਿਚਾਲੇ ਨਾ ਬਣਾ ਲਈਏ?
ਹਾਂ ਉੱਥੇ ਉਹ ਵਿਚਾਲੇ ਰੱਖੀਏ ਸਮਾਂ ਸਾਹਮਣੇ ਵਿਚਾਲੇ, ਵਿਚਾਲੇ ਜਮਾਂ ਵਿਚਾਲੇ ਰੱਖਾਂਗੇ, ਸਹੀ ਹੈ।
ਵੱਡੇ ਗੇਟ ਦੇ ਵਿਚਾਲੇ ਬਣਾ ਲਈਏ। ਜੇ ਤਾਂ ਮੈਂ ਉੱਥੇ ਬਣਾਉਣ ਲੱਗੀ ਸੀ, ਉੱਥੇ ਮੈਂ ਕਿਹਾ ਪਤੀਲਾ ਕਰ ਲਾ, ਉੱਥੇ ਤੁਸੀਂ ਕੰਧ ਦੇ ਨਾਲ ਵਿਚਾਲੇ ਮੀਟਰ ਲਾਤਾ।
ਕਿੱਥੇ?
ਉਹ ਜੇ ਮੀਟਰ ਕਿਉਂ ਨਹੀਂ ਕਹਿੰਦਾ, ਸੇਕ ਨਹੀਂ ਪੈਂਦਾ?
ਉਹ ਤਾਂ ਮੀਟਰ ਮੰਮੀ ਮੀਟਰ ਕਾ ਉੱਥੇ ਕੀ ਕਹਿੰਦਾ ਉਹਨੂੰ?
ਫਿਰ ਤੁਸੀਂ ਉੱਥੇ ਬੁਰਜੀ ਨਾਲ ਲਾ ਦਿੰਦੇ, ਮੈਂ ਉੱਥੇ ਬਣਾ ਲੈਂਦੀ।
ਮੀ ਮੀਟਰ ਕੀ ਕਹਿੰਦਾ ਉੱਥੇ? ਮੀਟਰ ਕਿਸੇ ਨੂੰ ਕੁਛ ਕਹਿੰਦਾ?
ਸੇਕ ਨਹੀਂ ਪੈਂਦਾ ਕਿ ਲਾ ਵੀ ਲਾ ਵੀ ਥੱਲੇ ਦਿੱਤਾ।
ਐ ਐ ਕੁਛ ਨਹੀਂ ਹੁੰਦਾ ਹੁੰਦਾ ਯਾਰ, ਐ ਕੁਛ ਨਹੀਂ ਹੁੰਦਾ ਹੁੰਦਾ।
ਹੂੰ
ਤੁਸੀਂ ਤਾਂ ਹੁਣ ਉਹ ਉਹ ਤਾਂ ਬਹੁਤ ਸਲੋ, ਮੀਟਰ ਕਿੱਥੇ ਭੜੋਲੀ ਕਿੱਥੇ ਆਉਣੀ ਹੈ, ਕੋਈ ਲਿੰਕ ਹੀ ਹੈ ਨਹੀਂਗਾ। ਆ ਵੀ ਤਾਂ ਹੁਣ
ਤਾਇਆ ਫੋਨ ਵੇਖ ਆਇਆ ਹੁਣ ਬਸ।
ਤਾਂ ਤਾਇਆ ਚੰਗਾ ਦੂਸਰਾ ਵਾਈਫਾਈ ਜੋੜ ਲੈਂਦਾ ਤੇ ਸਾਰੀ ਦਿਹਾੜੀ <laughs> ਫੋਨ ਤੇ ਹੀ ਰਹਿੰਦਾ ਜਮਾ। ਓਕੇ ਲੈ ਮੰਮੀ ਮੈਂ ਬਣਾਵਾਂ, ਮੈਂ ਮੈਂ ਕਰਕੇ ਵੇਖਦਾ ਐਕਸਪੈਰੀਮੈਂਟ ਹੈ,
ਨਹੀਂ ਨਹੀਂ, ਤੂੰ ਜਾ, ਤੂੰ ਰਹਿਣ ਦੇ, ਰਹਿਣ ਦੇ ਭਰਾਵਾ, ਤੂੰ ਜਾ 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 ਜਾ। ਹੂੰ ਨਹੀਂ ਨਹੀਂ, ਤੂੰ ਜਾ।
ਮੈਂ ਕਰਕੇ ਵੇਖਦਾ ਤੇ ਲੈ ਫਿਰ ਆਹੀ ਤਾਂ ਆਹੀ ਤਾਂ ਕਮੀ ਹੈ, ਕੰਮ ਆਪ ਨਹੀਂ ਕਰਨ ਦੇਣਾ ਆਪਦੀ ਔਲਾਦ ਨੂੰ ਤੇ ਫਿਰ ਉਹੀ ਤਾਂ ਗੱਲ ਹੈ।
ਹੂੰ
ਮੈਂ ਮੈਂ ਕਰਕੇ ਵੇਖਦਾ ਹੈਂ।
ਜਾ ਤੂੰ। ਉਹ ਨਹੀਂ ਨਹੀਂ, ਤੂੰ ਜਾ ਜਾ। ਨਾ
ਨਹੀਂ ਆਹ ਇਧਰੋਂ ਇਧਰੋਂ ਇੰਨਾ ਕੁ ਮੈਨੂੰ ਕਰ ਲੈਣ ਦੇ।
ਨਹੀਂ, ਤੂੰ ਐਂ ਕਰ, ਜਾਂ ਮੈਨੂੰ ਆਸ ਆਸ ਸਿੱਟ ਕੇ ਮੈਨੂੰ ਮਿੱਟੀ ਲਿਆ ਦੇ ਬਾਹਰੋਂ ਹੋਰ।
ਹੂੰ ਕਿੱਥੇ? ਅੱਛਾ ਮਿੱਟੀ ਕਿੱਥੋਂ ਲੈ ਕੇ ਆਵਾਂ?
ਹੂੰ ਆਹ ਵੀ ਢੇਰ ਪਏ।
ਉਹ ਤਾਂ ਲਿਆ ਦੇਣਾ ਚੱਲ ਮੈਂ, ਪਰ ਇੱਕ ਸ਼ਰਤ ਤੇ, ਪਰ ਆਹ ਇਧਰੋਂ ਇਧਰੋਂ ਮੈਂ ਕਰੂੰਗਾ।
ਕਿਹੜੀ ਤੇ ਜਮਾ ਨਹੀਂ ਨਾ।
ਹੂੰ ਤੇ ਫਿਰ ਫਿਰ ਕੀ ਦਿੱਕਤ ਹੈ?
ਤੂੰ ਪਤਾ ਕਿੰਨਾ ਕੁਛ ਲਬੇੜਨਾ ਵਾ, ਤੂੰ ਰਹਿਣ ਦੇ।
ਕੀ ਕਰਨਾ? ਕੁਛ ਨਹੀਂ ਲਬੇੜਦਾ, ਹੁਣ ਤੂੰ ਵੀ ਲਬੇੜੀ ਜਾਂਦੀ ਹੈ ਮੰਮੀ ਤੂੰ।
ਹਾਂ, ਤੇ ਮੈਂ ਤਾਂ ਆਪਦੇ ਹਿਸਾਬ ਨਾਲ ਲੱਗੀ ਹੋਈ ਆ।
ਆ ਲੈ ਅੱਛਾ, ਮਤਲਬ ਇਹ ਗੱਲ ਆ ਵੀ ਆ ਆਪ ਜੋ ਕੰਮ ਕਰੋ ਉਹ ਸਹੀ ਤੇ ਦੂਜੇ ਕਰਨ ਉਹ ਗਲਤ।
ਹੂੰ
ਵਾਹ ਜੀ ਵਾਹ, ਕੀ ਬਾਤ ਹੈ।
ਆ ਜਮਾਂ ਗਲਤ ਆ ਇੱਥੋਂ।
ਮੈਂ ਮਿੱਟੀ ਲਾਉਣੀ ਆ ਹਜੇ ਤੇ।
ਆ ਗਲਤ ਆ ਜਮਾਂ, ਕੋਈ ਆਹ ਲੇਵਲ ਕੱਢ ਇਹਦਾ।
ਲੇਵਲ ਨਹੀਂ ਕੱਢਦੇ।
ਮੈਂ ਇਧਰੋਂ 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 ਸਹੀ ਕਰ।
ਉਹ ਮੈਂ ਹਜੇ ਮਿੱਟੀ ਉਵੇਂ ਹੀ ਲਾਈ ਆ ਕੱਚੀ ਜੀ।
ਆ ਵੇਖ ਕਿਆ ਕਿਆ ਕਿਹੜਾ ਕਾਹਦਾ ਮਿਸਤਰੀ ਆ ਤੂੰ? ਆ ਵੇਖ ਇੱਧਰੋਂ ਜਮਾਂ ਟੇਢਾ ਹੋ ਗਿਆ, ਜਮਾਂ ਸਿੱਧੀ ਕਰ ਇਹਨੂੰ।
ਓਹੋ, ਉਵੇਂ ਹੀ ਲਾਈ ਹਜੇ ਤੇ ਮਿੱਟੀ ਖਿਲਾਰੀ ਆ। ਹੁਣ ਮਿੱਟੀ ਲਿਆਉਣੀ ਮੈਂ ਹੋਰ।
ਖਲਾਰੀ। ਮੈਂ ਲਿਆ ਦੇਣਾ ਮਿੱਟੀ।
ਨਹੀਂ, ਮੈਂ ਲਿਆਉਣੀ ਆ।
ਨਹੀਂ ਮੈਂ
ਸ਼ਾਬਾ ਬਈ, ਕਰੋ ਕੰਮ।
ਕੰਮ ਹੀ ਕਰੀ ਪਿਆ ਲੈ।
ਐਦਾਂ ਲੈ, ਬਸ ਬਸ, ਬਹੁਤ ਆ, ਬਹੁਤ ਬਹੁਤ।
ਆਈ ਬਹੁਤ ਹੈ, ਹੋਰ ਪਾਲਾ ਫਿਰ ਦੁਬਾਰੇ ਕਿਹੜਾ ਮਾਰੂੰਗਾ ਮੈਂ।
ਨਹੀਂ, ਬਹੁਤ ਇੰਨੀ।
ਉਹ ਤੂੰ ਲੈ ਲੈ, ਹੋਰ ਪਾਲਾ, ਹੋਰ ਪਾਲਾ ਜਿਹੜੀ ਪਾਉਣੀ ਹੈ।
ਚੱਲ ਇੱਕ ਬੁੱਕ ਪਾ ਲਾ।
ਫਿਰ ਦੁਬਾਰ ਤੋਂ ਵਾਰੀ ਵਾਰੀ ਮੈਂ ਕਿਹੜਾ ਮਾਰ, ਚੰਗਾ ਨਹੀਂ ਲੱਗਦਾ।
ਬਸ। ਬਸ।
ਆਇਓ
ਸ਼ਾਬਾ, ਦੇਖਿਆ ਨਾ, ਲਾਇਆ ਕੰਮ ਤੇ।
ਆਜੋ ਵੀ ਆਜੋ। ਤੇ ਕੰਮ ਤਾਂ ਮੈਂ ਵੈਸੇ ਵੀ ਪਹਿਲਾਂ ਕਰਦਾ ਹੀ ਆ। ਓਹੋ ਉਹ ਗੱਲ ਵੱਖਰੀ ਆ ਵੀ ਜਿਹੜੀ ਗਿਣਤੀ ਨਹੀਂ ਹੁੰਦੀ।
ਕਰਦਾ ਤੂੰ ਕੰਮ। ਹੂੰ।
ਤੇ ਆਹੀ ਹੈ ਹੋਰ ਕੰਮ ਤਾਂ ਮੈਂ ਰੋਜ਼ ਕਰਦਾ, ਤਾਂ ਇਹਨੂੰ ਪੁੱਛ ਲਿਆ ਭਾਵੇਂ ਤਾਇਆ ਨੇ ਕਹਿ ਦੇ ਰੋਜ਼ ਹੀ ਕਰਦਾ।
ਹਾਂ, ਬਹੁਤ ਕਰਦਾ ਤਾਇਆ, ਕਿੰਨਾ ਕੁ ਕੰਮ ਕਰਦਾ
ਹਾਂ, ਸ਼ਾਮ ਦਾ ਜੁਗਾੜ ਆਪਾਂ ਕਰ ਲਾਂਗੇ, ਕਹਦੇ ਵੀ ਬਹੁਤ ਕਰਦਾ ਹੈ। ਤਾਇਆ ਆਂਦਾ, ਮੈਂ ਕੀ ਕਹਿਣਾ ਵੀ ਕਹਦੇ ਵੀ ਬਹੁਤ ਕਰਦਾ, ਸ਼ਾਮ ਦਾ ਆਪਾਂ ਦੇਖ ਲਾਂਗੇ। ਹੈ
ਹੈ? ਸੁੱਕ ਸੁੱਕ ਸੁੱਕੀ ਪਈ ਆ ਨਾ।
ਕੀ ਸੋਗੀ ਰੋਣੀ ਕਿੱਥੇ ਸੁੱਕੀ ਐ? ਐਵੇਂ ਐਵੇਂ ਰੌਲਾ ਪਾਇਆ ਹੋਇਆ ਸੀ, ਰੋਣੀ ਸੋਗੀ ਰੋਣੀ ਸੋਗੀ।
ਹਾਂ
ਉਹ ਚਾਰ ਕੇ ਗੇੜੇ ਮਾਰੇ, ਪੱਠੇ ਬੀਜ ਗਏ ਸੀ ਆ ਕੇ, ਵੱਤਰ ਇੰਨਾ ਗਿੱਲਾ ਪਿਆ ਬੁਰੇ।
ਹਾਂ, ਪਹਿਲੀ ਵਾਰੀ ਕੰਮ ਕੀਤਾ, ਬਹੁਤ ਸ਼ਾਬਾਸ਼ ਤੇਰਾ।
ਹੋਰ ਤੇ ਹੋਰ ਬਈ ਕੰਮ ਲੈ, ਕੰਮ ਕੰਮ ਤਾਂ ਪਹਿਲਾਂ ਹੀ ਕਰਦੇ ਹੀ ਆ, ਕਿ ਕਦੇ ਕਿੱਥੇ ਨਹੀਂ, ਰੋਜ਼ ਕਰੀਦਾ ਹੀ ਆ ਕੰਮ। ਆ ਹੁਣ ਕੰਮ ਕੀਤਾ ਐਵੇਂ ਬੁੜੀਆਂ ਨੇ ਰਲ ਕੇ ਰੌਲਾ ਪਾਇਆ ਹੋਇਆ ਸੀ।
ਬਹੁਤ। ਹੂੰ।
ਤੇ ਹੋਰ ਐਵੇਂ ਇਹਨਾਂ ਨੂੰ ਪਤਾ ਕੁਛ ਨਹੀਂ ਆ ਨਾ, ਬੁੜੀਆਂ ਰੋ ਕੰਮ ਘੱਟ ਤੇ ਰੌਲਾ ਬਾਹਲਾ ਪਾਉਂਦੀਆਂ।
ਹਨਾ। ਹੂੰ। ਤਾਇਆ ਸਾਡੇ ਲਈ ਵੀ ਚਾਹ ਬਣਾ ਲੈਂਦਾ।
ਬੰਦ ਕਰਨਗੀਆਂ ਬੈਂਕਾਂ, ਬੰਦ ਕਰਨ ਲੱਗੇ ਆ ਸਰਕਾਰੀ।
ਹੂੰ ਬੈਂਕਾਂ ਸਰਕਾਰੀ ਬੰਦ ਕਰ ਦੇਣੀਆਂ ਤਾਂ ਹੁਣ ਆਪੇ ਕਰਨੀ ਆ ਜਦੋਂ ਕੋਈ ਛੱਡੇ ਕੱਖ ਨਹੀਂ। ਠੰਡਾ ਪਾਣੀ ਆ ਨਾ ਮਾਰ, ਫਿਰ ਦਵਾਈ ਬਿਮਾਰ ਹੋ ਜਾਊਂਗੀ ਫਿਰ। ਦਵਾਈਆਂ ਤੋਂ ਖਾਂਦੀ ਨੀ ਗੀ, ਦਵਾਈਆਂ ਤੋਂ ਅੱਗੇ ਦਵਾਈਆਂ ਤੋਂ ਅੱਗੇ ਚੱਲਦੀਆਂ ਹੈ।
ਬਸ ਬੰਦ ਕਰ ਦੇ, ਮੈਂ ਵਾਈਪਰ ਨਾਲ ਪਿੱਛਾ।
ਕਰਦਾ ਬੰਦ
ਹੁਣ ਸਾਫ਼ ਆ ਗਿਆ, ਸਾਫ਼ ਆ ਗਿਆ ਹੁਣ।
ਹੈ ਆ। ਜਦੋਂ ਜਦੋਂ ਧੋਤੇ ਗਿਆ ਉਦੋਂ ਸਾਫ਼ ਆ ਗਿਆ।
ਹੋਰ
ਐਵੇਂ ਠੰਡਾ ਪਾਣੀ ਨਾਲ ਪੈਰ ਧੋਈ ਜਾਂਦੀ, ਐਵੇਂ ਬਿਮਾਰ ਹੋ ਜਾਣਾ ਬੇਬੇ ਤੂੰ।
ਤਾਂ ਸਾਰੇ ਆਪਾਂ ਤਾਂ ਤੱਤਾ ਪਾਣੀ ਲੈਂਦੇ ਹੀ ਨਹੀਂ, ਠੰਡੇ 'ਚ ਹੀ ਰਹੀਦਾ ਵਾ।
ਉਹ ਠੰਡੇ 'ਚ ਤਾਂ ਰਹੀਦਾ, ਫਿਰ ਪੈਰਾਂ ਤੇ ਚੱਲ ਕਿਉਂ ਮਾਰਦੀਆਂ? ਜਿੰਨਾ ਬਾਕੀ ਧਿਆਨ ਰੱਖਿਆ ਜਾਂਦਾ ਉਹ ਤਾਂ ਕਰੋ।
ਲਿਬੜੇ ਪਏ ਆ।
ਹੂੰ ਹਾਂ ਵੀ।
ਅੱਗੇ ਸਵੇਰੇ ਸਵੇਰੇ ਕਰ ਲਈਦੇ ਤਾਂ।
ਹੂੰ
ਮੈਂ ਕਿਹਾ ਸਵੇਰੇ ਸਵੇਰੇ ਕਰ ਲਈਦੇ ਤੇ
ਉਹ ਉਹਦੇ ਕਰਕੇ ਉਹਦੇ ਮਿਸਤਰੀ ਪੂਰਾ ਕਰਦੀ ਸੀ ਨਾ, ਉਹਦੇ ਕਰਕੇ ਲੇਟ ਹੋ ਗਈ ਬੇਬੇ ਤੂੰ।
ਉਹਦਾ ਵੀ ਨਾਲੇ ਤਾਂ ਅੱਜ ਕੰਮ ਕਰਨ ਨੂੰ ਵੀ ਲੇਟ ਹੋ ਗਏ ਆ।
ਹੂੰ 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 ਚਾਹ ਬਣਾ ਦੇ ਬੇਬੇ, ਚਾਹ ਪੀਵਾਂਗੇ ਹੁਣ।
ਚਾਹ ਬਸ ਹੁਣ ਚਾਹ ਬਣਾਉਣੀ।
ਹੈਂ
ਮੇਰਾ ਤਾਂ ਆਪਦਾ ਅਮਲ ਟੁੱਟਣ ਦਿਆ ਵਾ।
ਲੈ ਅਮਲੀ ਬੰਦੇ, ਅਮਲੀ ਬੰਦੇ।
ਹੋਰ ਮੈਂ ਪਤਾ ਕੱਲ ਸਾਰਾ ਦਿਨ ਨਹੀਂ ਪੀਤੀ।
ਹਾਂ, ਗੇਟ ਲਾ ਦੇ ਬੇਬੇ ਉਹ ਪਰਲੇ।
ਲਾਉਣੀ ਚਾਹ।
ਹੂੰ ਇਹ ਤਾਂ ਹੋ ਨਹੀਂ ਸਕਦਾ।
ਸੱਚੀ ਨਹੀਂ ਪੀਤੀ।
ਹੂੰ ਪਰਲਾ ਪਰਲਾ।
ਹੂੰ ਹੂੰ। ਕੱਲ ਠੀਕ ਨਹੀਂ ਸੀ,
ਅੱਛਾ
ਸਰੀਰ ਨਹੀਂ ਠੀਕ।
ਬਸ ਹੁਣ ਹੁਣ ਟੇਲਾ ਪਟਣੀ ਆ।
ਤੇ ਸੁੱਕ ਤੇ ਜਾਵੇ।
ਸੁੱਕ ਜਾਣਗੇ, ਇਹਨਾਂ ਨੂੰ ਕੀ ਹੁੰਦਾ, ਸੁੱਕ ਜਾਣਗੇ ਇਹ।
ਹਾਂ ਹਾਂ, ਆਈ ਪਈ ਆ।
ਚੱਲ ਬੇਬੇ, ਹੁਣ ਚਾਹ ਪੀਤੀ ਜਾਵੇ ਦਵਾ ਦਬ।
ਮੈਨੂੰ ਸਾਫ਼ ਕਰ ਲਵਾਂ ਇੱਥੇ। ਕਿੰਨਾ ਟਾਈਮ ਹੋ ਗਿਆ?
ਟਾਈਮ ਜਿੰਨਾ ਕੱਲ ਹੋਇਆ ਸੀ।
ਅੱਛਾ। ਹੂੰ।
ਹੋਰ ਚਾਹ ਮੈਂ ਬਣਾਵਾਂ ਬੇਬੇ ਅੱਜ?
ਬਣਾ।
ਹੈਂ, ਪਹਿਲੀ ਵਾਰੀ ਆਖਿਆ ਵੀ ਚਲੋ ਕਰ ਲਾ ਕੰਮ ਵੀ ਬਣਾ ਲਾ, ਨਹੀਂ ਤਾਂ ਨਾ।
ਹੂੰ। ਪਰ ਖਲਾਰਾ ਨਾ ਪਾਈ।
ਖਲਾਰਾ ਮੰਮੀ ਹੁਣ ਖਲਾਰਾ ਤਾਂ ਜਿੰਨਾ ਕੁ ਪਊਗਾ ਤੇ ਪਊਗਾ ਹੀ।
ਚਾਹ ਤਾਂ ਬਣਾ ਲਾ, ਪਰ ਖਲਾਰਾ ਨਾ ਪਾਈ।
ਤੈਨੂੰ ਯਕੀਨ ਨਹੀਂਗਾ ਮੇਰੇ ਤੇ?
ਜੇ ਕਿ ਤੂੰ ਖਲਾਰਾ ਪਾਉਂਦੇ ਤਾਂ ਕਰਕੇ।
ਤੇ ਖਲਾਰਾ ਮੰਮੀ ਜਦੋਂ ਬੰਦਾ ਕੰਮ ਕਰਦਾ ਖਲਾਰਾ ਪੈਂਦਾ ਹੀ ਹੁੰਦਾ।
ਹੂੰ।
ਜੀ ਥੋੜੀ ਕਰਦਾ ਕਿਸੇ ਦਾ ਖਲਾਰਾ ਪਾਉਣ ਨੂੰ, ਖਲਾਰਾ ਤਾਂ ਆਟੋਮੈਟਿਕ ਪੈ ਜਾਂਦਾ ਜਦੋਂ ਬੰਦਾ ਕੰਮ ਕਰਦਾ ਹੁੰਦਾ। ਪਤਾ ਵੀ ਲੱਗੇ ਨਾ ਚਾਰ ਬੰਦਿਆਂ ਨੂੰ ਪਤਾ ਵੀ ਲੱਗੇ ਵੀ ਬੰਦਾ ਕੰਮ ਕਰਦਾ।
ਹਾਂ, ਬੋਕਰ। ਹੂੰ।
ਹੂੰ।
ਬੋਕਰ।
ਲੈ ਬੇਬੇ, ਰੁਪਈਆ ਹਜ਼ਾਰ ਜਿੱਤ ਗਿਆ ਮੈਂ ਤੇਰੇ ਤੋਂ, ਸ਼ਰਤ ਜਿੱਤ ਗਿਆ।
ਲੈ ਮੈਨੂੰ ਫੜਾ ਤੇ ਮੈਂ ਉਹੀ ਤੈਨੂੰ ਫੜਾ ਦਿੰਨੀ।
ਬੜੀ ਸਿਆਣੀ ਆ ਤੂੰ।
ਹੋਰ ਫਿਰ।
ਤੂੰ ਤਾਂ ਕਹਿੰਦੀ ਸੀ ਮੈਂ ਪੁੱਠਾ ਹੀ ਨਹੀਂ ਆਉਂਦਾ।
ਹੂੰ।
ਦੇਖ ਲਾ, ਆ ਗਿਆ ਨਾ ਸਾਢੇ ਨੌ।
ਮੈਂ ਕਿਹਾ ਅੱਗੇ ਤੂੰ ਆਉਂਦਾ ਨਹੀਂ ਹੁੰਦਾ ਤੇ।
ਲੈ ਹੋਰ ਰੋਟੀ ਖਾ ਲਈ?
ਹੋਰ। ਹੋਰ ਆਪਾਂ ਖਾ ਲਈ ਫਿਰ।
ਅੱਛਾ, ਕੀ ਬਣਾਇਆ ਅੱਜ?
ਆਲੂ ਮਟਰ।
ਬਾਬਾ ਖਰਚਾ ਖਾਸਾ ਕਰਤਾ ਤੂੰ ਹੈਂ। ਲੈ ਫਿਰ ਇੱਧਰ ਵੀ ਹਜ਼ਾਰ ਰੁਪਈਆ ਦੇ ਦੇ।
ਹਾਂ, ਲੈ ਮੈਨੂੰ ਫੜਾ, ਮੈਂ ਉਹ ਤੈਨੂੰ ਫੜਾ ਦਿੰਨੀ।
ਬੜੀ ਸਿਆਣੀ ਆ ਹੈਂ। ਲਓ ਜੀ, ਰਾਤ ਦੇ ਵੱਜ ਗਿਆ ਸਾਢੇ ਨੌ ਤੇ ਆਪਾਂ ਲੱਗੇ ਹੁਣ ਰੋਟੀ ਖਾਣ, ਤੇ ਮਾਤਾ ਉਹਨਾਂ ਨੇ ਵੀ ਖਾ ਲਈ। ਤੇ ਆਪਾਂ ਮਿਲਦੇ ਹਾਂ ਅਗਲੇ ਨਵੇਂ ਵਲੋਗ 'ਚ। ਜੇ ਤੁਹਾਨੂੰ ਸਾਡਾ ਵਲੋਗ ਵਧੀਆ ਲੱਗਿਆ ਹੋਵੇ ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ। ਬਾਏ ਬਾਏ ਮਾਤਾ, ਚੰਗਾ ਜੀ, ਮਿਲਦੇ ਹਾਂ ਨਵੇਂ ਵਲੋਗ 'ਚ।